ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਜਿਵੇਂ ਆਪ ਸਭ ਨੂੰ ਪਤਾ ਹੀ ਹੈ, ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਹੀ ਪਿਛਲੇ ਲੰਬੇ ਦਿਨਾਂ ਤੋਂ ਵਿਚਰ ਰਹੇ ਹਾਂ ਤੇ ਵੱਖ-ਵੱਖ ਪਾਰਟੀਆਂ ਜਿਹੜਾ ਆਪਣਾ ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ। ਅੱਜ ਇੱਥੇ ਆਪਣੇ ਨਾਲ ਮੌਜੂਦ ਕਾਂਗਰਸ ਪਾਰਟੀ ਦੇ ਹਲਕੇ ਦੇ ਜਿਹੜੇ ਇੰਚਾਰਜ ਆ, ਪ੍ਰੋਫੈਸਰ ਰੂਬੀ ਕੌਰ ਮੈਡਮ ਸਾਡੇ ਨਾਲ ਹੈ ਇੱਥੇ, ਤੇ ਸ਼ੇਰ ਸਿੰਘ ਘੁਬਾਇਆ ਜੀ ਉਮੀਦਵਾਰ ਆ ਕਾਂਗਰਸ ਦੇ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਇਹ ਪਿੰਡ-ਪਿੰਡ ਵੋਟ ਮੰਗ ਰਹੇ ਆ ਤੇ ਅੱਜ ਰਾਮਗੜ੍ਹ ਚੁੰਗਾ ਪਿੰਡ ਦੇ ਵਿੱਚ ਹੀ ਬੈਠੇ ਸੀ ਤੇ ਆਪਣੇ ਨਾਲ ਗੱਲਬਾਤ ਲਈ ਮੌਜੂਦ ਆ। ਪਹਿਲਾਂ ਆਪਾਂ ਇਹਨਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ Daily Report TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ।
ਮੈਮ, ਸਭ ਤੋਂ ਪਹਿਲਾਂ ਇੱਥੇ ਆਏ ਹੋ, ਮੇਰਾ ਪਿੰਡ ਵੀ ਹੈ ਰਾਮਗੜ੍ਹ, ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ ਵੀ ਕਹਿੰਦੇ ਆ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ ਕਾਂਗਰਸ ਪਾਰਟੀ ਦੀ ਟਿਕਟ ਆ ਜਿਹੜੀ ਬਹੁਤ ਜਿਹੜੀ ਲੇਟ ਅਨਾਉਂਸ ਹੋਈ ਆ, ਤੇ ਕਿਸ ਤਰ੍ਹਾਂ ਦਾ ਪ੍ਰਚਾਰ ਆ? ਹੁਣ ਆਲਰੇਡੀ ਤੁਸੀਂ ਸਾਰੇ ਜਾ ਹੀ ਆਏ ਹੋਵੋਗੇ, ਕੱਲ੍ਹ ਨੂੰ ਚੋਣ ਪ੍ਰਚਾਰ ਵੀ ਜਿਹੜਾ ਗੱਡੀਆਂ ਦਾ ਵੀ ਬੰਦ ਹੋ ਜਾਣਾ, ਤੇ ਕਿਹੋ ਜਿਹਾ ਮਾਹੌਲ ਲੱਗ ਰਿਹਾ?
ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ, ਜਿਵੇਂ ਕਿ ਤੁਹਾਡੇ ਕੁਐਸਚਨ 'ਚ ਹੀ ਹੈ ਕਿ ਸਭ ਤੋਂ ਲੇਟ ਅਗਰ ਪੰਜਾਬ ਦੀ ਕੋਈ ਸੀਟ ਐਲਾਨ ਹੋਈ ਸੀ ਤਾਂ ਉਹ ਫਿਰੋਜ਼ਪੁਰ ਲੋਕ ਸਭਾ ਹਲਕਾ ਹੈ। ਪਰ ਜਿੰਨੀ ਲੇਟ ਹੋਈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਨਾ ਹੀ ਜ਼ਿਆਦਾ ਬੂਮ ਹੈ, ਉਨੀ ਜ਼ਿਆਦਾ ਵੇਵ ਹੈ। ਮਤਲਬ ਸਾਰੇ ਵਰਕਰਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਅੱਛਾ ਕੰਮ ਕੀਤਾ, ਸਾਰੇ ਹਲਕੇ ਵਾਲਿਆਂ ਨੇ। ਔਰ ਮੈਨੂੰ ਲੱਗਦਾ ਸਭ ਤੋਂ ਵੱਧ ਜਿਹੜੀ ਲੀਡ ਆਊਗੀ ਜਾਂ ਵੱਧ ਵੋਟਾਂ ਨਾਲ ਘੁਬਾਇਆ ਸਾਹਿਬ ਹੀ ਜਿੱਤਣਗੇ। ਪੂਰੇ 13 ਦੇ 13 ਲੋਕ ਸਭਾ ਹਲਕਿਆਂ ਵਿੱਚੋਂ ਸਭ ਤੋਂ ਵੱਧ ਲੀਡ ਇੱਥੇ ਹੀ ਆਊ ਮੈਨੂੰ ਲੱਗਦਾ।
ਕਿਉਂਕਿ ਘੁਬਾਇਆ ਸਾਹਿਬ ਨੂੰ ਪਿਛਲੀ ਵਾਰੀ ਵੀ ਕਾਂਗਰਸ ਨੇ ਇਸੇ ਜਿਹੜਾ ਸੀਟ ਤੋਂ ਨਵਾਜਿਆ ਸੀਗਾ ਜੀ, ਤੇ ਕਾਫੀ ਵੱਡੀ ਗਿਣਤੀ ਦੇ ਜਿਹੜੀ ਵੋਟਾਂ ਦਾ ਫਰਕ ਰਹਿ ਗਿਆ ਸੀ। ਸੁਖਬੀਰ ਸਿੰਘ ਜੀ ਬਾਦਲ ਜੀ 2 ਲੱਖ ਦੀ ਲੀਡ ਨਾਲ ਜਿਹੜਾ ਜਿੱਤ ਗਏ ਸੀ, ਤੇ ਇਸ ਵਾਰ ਕਾਂਗਰਸ ਨੇ ਉਹਨਾਂ ਤੇ ਫਿਰ ਵਿਸ਼ਵਾਸ ਕੀਤਾ। ਹੁਣ ਦਾ ਤੇ ਪਿਛਲੇ ਮੁਕਾਬਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਠੀਕ ਹੈ, ਇੱਕ ਵੱਡਾ ਚਿਹਰਾ ਸੀ। ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਅਸੀਂ ਵੱਖ-ਵੱਖ ਪਿੰਡਾਂ 'ਚ ਪ੍ਰਚਾਰ ਕਰ ਰਹੇ ਹਾਂ, ਉਹ ਕਹਿੰਦੇ ਕੋਈ ਆਏ ਨਹੀਂ, ਕੋਈ ਉਹਨਾਂ ਨੇ ਸਾਰ ਨਹੀਂ ਲਈ ਸਾਡੀ, ਕੋਈ ਕੰਮ ਨਹੀਂ ਹੋਏ। ਤਾਂ ਡੈਫੀਨੇਟਲੀ ਐਤਕੀ ਵਾਰੀ, ਕਿਉਂਕਿ ਪਹਿਲਾਂ ਵੀ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਨੂੰ ਲੋਕੀ ਜਿਤਾ ਚੁੱਕੇ ਆ, ਇੱਥੋਂ ਐਮਪੀ ਬਣਾ ਚੁੱਕੇ ਆ, ਹੁਣ ਵੀ ਮੈਨੂੰ ਪੂਰਾ ਯਕੀਨ ਹੈ ਕਿ ਡੈਫੀਨੇਟਲੀ ਇਸ ਵਾਰ ਵੀ ਉਹਨਾਂ ਨੂੰ ਐਮਪੀ ਬਣਾ ਕੇ ਉਹ ਲੋਕ ਸਭਾ ਦੇ ਵਿੱਚ ਭੇਜਣਗੇ।
ਕਿਉਂਕਿ ਹਰ ਵਾਰ ਹੀ ਹੁੰਦਾ ਮੈਮ, ਇਸ ਤੋਂ ਪਹਿਲਾਂ ਇਲੈਕਸ਼ਨ, ਕਿੰਨੇ ਇਲੈਕਸ਼ਨ ਹੋਏ ਆ, ਉਦੋਂ ਜਿਹੜੇ ਮੁਕਾਬਲੇ ਦੋ ਪਾਰਟੀਆਂ ਦੇ ਜ਼ਿਆਦਾਤਰ ਹੁੰਦੇ ਸੀ, ਤੀਸਰੇ ਜਿਹੜੇ ਰਹਿ ਜਾਂਦੇ ਸੀ ਉਹ ਤਾਂ ਬਹੁਤ ਪਿੱਛੇ ਰਹਿ ਜਾਂਦੇ ਸੀਗੇ। ਜਿਹੜਾ ਇਸ ਵਾਰ ਮੁਕਾਬਲਾ ਤਿੰਨ ਕੋਨਾ ਨਹੀਂ, ਇਹ ਚਾਰ ਕੋਨਾ ਵੀ ਮੰਨਿਆ ਜਾ ਰਿਹਾ। ਤੁਸੀਂ ਜਿਹੜਾ ਕਾਂਗਰਸ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ ਹੋ?
ਦੇਖੋ ਪੱਤਰਕਾਰ ਸਾਹਿਬ, ਸਾਨੂੰ ਤਾਂ ਕੋਈ ਖਾਸ ਮੁਕਾਬਲਾ ਲੱਗ ਨਹੀਂ ਰਿਹਾ, ਕਿਉਂਕਿ ਜਿਵੇਂ ਲੋਕਾਂ ਦੇ ਬੋਲ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਗਰ ਦੇਖੋ ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਨੂੰ ਵੋਟ ਪਾਈ ਤਾਂ ਉਹ ਸਿੱਧੀ ਬੀਜੇਪੀ ਨੂੰ ਜਾਣੀ ਹੈ, ਉਹ ਤੁਹਾਡੀ ਮਤਲਬ ਵੋਟ ਖਰਾਬ ਕਰਨਾ ਹੀ ਹੈ।
ਅਕਾਲੀ ਦਲ ਵਾਲੇ ਇਹ ਕਹਿ ਦਿੰਦੇ ਜੇ ਕਾਂਗਰਸ ਨੂੰ ਪਾਈ ਚਾਹੇ ਆਪ ਨੂੰ ਪਾਈ, ਉਹ ਵੀ ਅਲਾਇੰਸ 'ਚ ਜਾਣੀ ਹੈ।
ਦੇਖੋ, ਪੰਜਾਬ ਦੇ ਵਿੱਚ ਤਾਂ ਸਾਡਾ ਕੋਈ ਅਲਾਇੰਸ ਨਹੀਂ ਨਾ। ਅਗਰ ਇਹੀ ਗੱਲ ਹੁੰਦੀ ਤਾਂ ਫਿਰ ਅਸੀਂ ਅੱਧੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੁੰਦੇ, ਅੱਧੇ ਕਾਂਗਰਸ ਦੇ ਹੁੰਦੇ। ਸਾਡਾ ਉਹਨਾਂ ਨਾਲ ਕੋਈ ਹੈ ਹੀ ਨਹੀਂ, ਵਾਹ ਵਾਸਤਾ ਹੀ ਨਹੀਂ ਹੈ। ਇੱਥੇ ਤਾਂ ਕੋਈ ਅਲਾਇੰਸ ਨਹੀਂ, ਇੱਥੇ ਤਾਂ ਅਸੀਂ ਡਟ ਕੇ ਉਹਨਾਂ ਦਾ ਵਿਰੋਧ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ 2.5 ਸਾਲ ਹੋ ਗਏ ਸੱਤਾ ਆਈ ਨੂੰ, ਕੋਈ ਕੰਮ ਹੀ ਨਹੀਂ ਹੋਏ। ਤਾਂ ਆਮ ਆਦਮੀ ਪਾਰਟੀ ਦਾ ਤਾਂ ਬਿਲਕੁਲ ਵੀ ਨਹੀਂ ਲੱਗਦਾ, ਕਿਉਂਕਿ ਜਿਵੇਂ ਜਿਵੇਂ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਲੋਕ ਨਿਰਾਸ਼ ਨੇ, ਜੁਆਇਨ ਕਰ ਰਹੇ ਆ ਆਮ ਆਦਮੀ ਪਾਰਟੀ ਤੋਂ ਲੋਕੀ ਟੁੱਟ ਕੇ ਇੱਧਰ ਆ ਰਹੇ ਨੇ, ਕਾਂਗਰਸ ਨੂੰ ਜੁਆਇਨ ਕਰ ਰਹੇ ਆ। ਬੀਬੀਆਂ ਭੈਣਾਂ ਨਿਰਾਸ਼ ਨੇ ਕਿ ਸਾਨੂੰ ਵਾਅਦਾ ਕੀਤਾ 1000 ਰੁਪਇਆ ਦੇਵਾਂਗੇ, ਹਲੇ ਤੱਕ ਨਹੀਂ ਆਇਆ। 2-2.5 ਸਾਲਾਂ ਦਾ 25-26 ਹਜ਼ਾਰ ਰੁਪਇਆ ਬਣ ਗਿਆ। ਅੱਛਾ, ਨਾ ਨੌਜਵਾਨਾਂ ਨਾਲ ਜਿਹੜੀਆਂ ਨੌਕਰੀਆਂ ਦੇ ਵਾਅਦੇ ਕੀਤੇ ਆ, ਉਹ ਨਹੀਂ ਹਲੇ ਤੱਕ ਮਿਲੀਆਂ।
ਤੇ ਬਾਕੀ ਨਰੇਗਾ ਦੀ ਸਕੀਮ ਹੈ, ਉਹ ਲੋਕੀ ਪਰੇਸ਼ਾਨ ਹੈ ਕਿ ਹਾਂ ਕਦੇ ਕਿਸੇ ਬੰਦ ਹੋ ਜਾਂਦੀ ਹੈ, ਸਾਨੂੰ ਪੈਸੇ ਨਹੀਂ ਮਿਲਦੇ, ਉਹ ਵੀ ਪਰੇਸ਼ਾਨ ਹੋਏ ਵੇ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ। ਅੱਛਾ, ਮੁਲਾਜ਼ਮਾਂ ਦੀ ਗੱਲ ਕਰੀਏ, ਪੁਰਾਣੀ ਪੈਨਸ਼ਨ ਬਹਾਲੀ ਕਰਾਂਗੇ, ਹਲੇ ਉਹ ਨਹੀਂ ਹੋਈ। ਤਾਂ ਸਾਰੇ ਵਰਗ ਟੋਟਲੀ ਦੁਖੀ ਹੀ ਨੇ ਮੈਨੂੰ ਲੱਗਦਾ।
ਮੈਮ, ਜੇਕਰ ਗੱਲ ਕਰੀਏ, 2.25 ਸਾਲ ਪਹਿਲਾਂ ਇੱਕ ਬਹੁਤ ਵੱਡੀ ਜਿਹੜੀ ਵੇਵ ਵਗੀ ਸੀ, ਇੱਕ ਲਹਿਰ ਉੱਠੀ ਸੀਗੀ ਤੇ ਲੋਕਾਂ ਨੇ ਵੀ ਬੜਾ ਸਾਥ ਦਿੱਤਾ ਸੀ, 92 ਜਿਹੜੇ ਵਿਧਾਇਕ ਜਿਤਾਏ ਸੀ। ਤੁਸੀਂ ਵੀ ਉਸ ਜਿਹੜੀ ਪਾਰਟੀ ਦਾ ਇੱਕ ਲੰਬਾ ਟਾਈਮ ਹਿੱਸਾ ਰਹੇ ਹੋ, 5 ਸਾਲ ਉਹਨਾਂ ਦੇ ਨਾਲ ਤੁਸੀਂ ਵਿਧਾਇਕ ਵੀ ਰਹੇ ਹੋ, ਤੇ ਕਿੱਥੇ ਕਮੀਆਂ ਲੱਗਦੀਆਂ ਸੀ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਇੱਕਦਮ ਹੀ ਜਿਹੜਾ ਲੋਕਾਂ ਦਾ ਦਿਲ ਤੋੜਿਆ?
ਦੇਖੋ, ਜਦੋਂ ਮੈਂ ਵਿਧਾਇਕ ਰਹੀ ਹਾਂ ਨਾ, ਜਦੋਂ ਮੈਂ ਓਪੋਜੀਸ਼ਨ ਸੀਗੇ ਅਸੀਂ, ਮੈਂ ਉਦੋਂ ਹੀ ਦੇਖ ਲਿਆ ਸੀ ਕਿ ਹੁਣ ਤਾਂ ਆਪਾਂ ਓਪੋਜੀਸ਼ਨ ਹੈ, ਚਲੋ ਲੋਕਾਂ ਦੀ ਰਡਾਰ ਤੇ ਹਲੇ ਨਹੀਂ ਆਵਾਂਗੇ। ਉਦੋਂ ਹੀ ਬਹੁਤ ਸਾਰੀਆਂ ਗਲਤੀਆਂ ਕਰਦੇ ਸੀ ਇਹ, ਪਰ ਉਦੋਂ ਤਾਂ ਬਚ ਗਏ ਕਿਉਂਕਿ ਅਸੀਂ ਓਪੋਜੀਸ਼ਨ ਸੀ। ਫਿਰ ਮੈਂ ਸੋਚਿਆ ਜਦੋਂ ਇਹ ਸਰਕਾਰ 'ਚ ਆਉਣਗੇ, ਉਹ ਤਾਂ ਬਿਲਕੁਲ ਹੀ ਤੁਹਾਡੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ, ਸਰਕਾਰ ਦੀ ਹੀ ਜਵਾਬਦੇਹੀ ਬਣ ਜਾਂਦੀ ਹੈ, ਤੇ ਉਦੋਂ ਤਾਂ ਫਿਰ ਲੋਕ ਹੋਰ ਵੀ ਨਿਰਾਸ਼ ਹੋਣਗੇ। ਉਹੀ ਗੱਲ ਮੈਂ ਪਹਿਲੀਆਂ 'ਚ ਹੀ ਕਹਿਤਾ ਸੀਗਾ ਕਿ ਠੀਕ ਹੈ, ਲੋਕ ਸਾਡੇ ਪੰਜਾਬ ਦੇ ਬਹੁਤ ਸਮਝਦਾਰ ਹੈ, ਸਿਆਣੇ ਹੈ। ਇਹਨਾਂ ਨੇ ਇੱਕ ਮੌਕਾ ਮੰਗਿਆ, ਲੋਕਾਂ ਨੇ ਦਿੱਤਾ, ਲੋਕ ਬਦਲਾਅ ਦੇਖਣਾ ਚਾਹੁੰਦੇ ਸੀ, ਪਰ ਉਹੀ ਪ੍ਰਤੱਖ ਰੂਪ 'ਚ ਸਾਰਾ ਕੁਝ ਸਾਹਮਣੇ ਆ ਗਿਆ। ਕੋਈ ਵਾਅਦਾ ਨਹੀਂ ਪੂਰਾ ਹੋਇਆ, 2.5 ਸਾਲ ਹੋ ਗਏ। ਹਾਲਾਂਕਿ ਵਾਅਦੇ ਤਾਂ ਕੀ ਹੋਣੇ ਸੀ, ਲੋਕਾਂ ਨੂੰ ਮਿਲੇ ਤੱਕ ਨਹੀਂ। ਹੁਣ ਮੈਂ ਗੱਲ ਕਰਾਂ ਉਧਰ ਬਠਿੰਡੇ ਪਿੰਡਾਂ ਕੰਨੀ ਦੀ, ਹੁਣ ਤੁਸੀਂ ਖੁਦ ਵੀ ਵੀਡੀਓ ਦੇਖੀ ਹੋਣੀ ਹੈ, ਲੋਕ ਖੁਦ ਪਾ ਰਹੇ ਹੈ। ਲੋਕ ਕਹਿੰਦੇ ਜਦੋਂ ਸਾਡੇ ਇੱਥੇ ਬਾਰਿਸ਼ਾਂ ਨਾਲ ਫਸਲਾਂ ਖਰਾਬ ਹੋ ਗਈਆਂ ਸੀ ਭਾਈ, ਤੁਸੀਂ ਉਦੋਂ ਆਏ ਨਹੀਂ, ਹੁਣ ਤੁਸੀਂ ਵੋਟਾਂ ਮੰਗਣ ਆ ਗਏ। ਤੇ ਮਤਲਬ ਖੁਦ ਲੋਕ ਕਿੰਨੇ ਜਾਗਰੂਕ ਨੇ, ਲੜਕਾ ਖੁਦ ਕਹਿ ਰਿਹਾ, ਉਹਨਾਂ ਨੂੰ ਵਿਰੋਧ ਕਰ ਰਿਹਾ ਕਿ ਜਦੋਂ ਸਾਡੀ ਫਸਲ ਖਰਾਬ ਹੋਈ ਸੀ ਨਾ, ਕਾਂਗਰਸ ਦੀ ਗਵਰਨਮੈਂਟ ਸੀ, ਤਾਂ ਚੰਨੀ ਸਾਹਿਬ ਨੇ ਸਾਨੂੰ 17,000 ਰੁਪਇਆ ਦਿੱਤਾ ਸੀਗਾ, 17,000 ਰੁਪਇਆ ਮੁਆਵਜ਼ਾ। ਤੇ ਤੁਸੀਂ ਭਾਈ ਕਹਿੰਦਾ ਤੁਸੀਂ ਪੰਜ ਹੀ ਦੇ ਦਿਓ, ਦੋ ਤਾਂ ਸਹੀ, ਤੁਸੀਂ ਤਾਂ ਸਾਨੂੰ ਦੇਖਣ ਹੀ ਨਹੀਂ ਆਏ, ਪੁੱਛਣ ਹੀ ਨਹੀਂ ਆਏ, ਤੁਸੀਂ ਸਾਡਾ ਹਾਲ ਹੀ ਨਹੀਂ ਜਾਣਨ ਆਏ। ਸੋ ਇੰਨਾ ਮਾੜਾ ਹਾਲ ਹੁਣ ਇਹਨਾਂ ਦਾ ਪਿੰਡਾਂ 'ਚ ਹੋਇਆ ਹੋਇਆ।
ਮੈਮ, ਗੱਲ ਕਰੀਏ, ਅੱਜ ਇਸ ਰਾਮਗੜ੍ਹ ਚੁੰਗਾ ਪਿੰਡ ਦੇ ਵਿੱਚ ਬੈਠੇ ਆ। ਰਾਮਗੜ੍ਹ ਚੁੰਗਾ ਵੀ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਨਾਲ ਸੀ, ਹਲਕਾ ਸ਼੍ਰੀ ਜ਼ਿਲ੍ਹੇ ਦੇ ਵਿੱਚ ਹੁਣ ਵੀ ਹੈ, ਹਲਕੇ ਦੇ ਵਿੱਚ ਆਉਂਦਾ ਸੀ ਮੁਕਤਸਰ ਦੇ। ਉਸ ਤੋਂ ਬਾਅਦ ਮਲੋਟ ਹਲਕੇ ਨਾਲ ਜੋੜਤਾ। ਜਿਹੜੇ ਪਿੰਡ ਦੇ ਵਿੱਚ ਬੈਠੇ ਆ, ਜੱਦੀ ਕਾਂਗਰਸ ਦਾ ਪਿੰਡ ਹੁੰਦਾ ਸੀ, ਤੇ ਅੱਜ ਕੱਲ੍ਹ ਜਿਵੇਂ ਪਿਛਲੀ ਵੇਰੀ ਦਾ ਚਲੋ ਵੇਵ ਵੀ ਆਪਾਂ ਕਹਿ ਸਕਦੇ ਹਾਂ ਵੀ ਕਾਂਗਰਸ ਦੀਆਂ ਕਾਫੀ ਜ਼ਿਆਦਾ ਵੋਟਾਂ ਘਟ ਗਈਆਂ। ਹੁਣ ਤੁਹਾਡਾ ਇਹਨਾਂ ਪਿੰਡਾਂ 'ਚ ਵਰਕ ਕਿਸ ਤਰ੍ਹਾਂ ਦਾ?
ਦੇਖੋ, ਹੁਣ ਅਸੀਂ ਲਗਾਤਾਰ ਵਰਕ ਕਰ ਰਹੇ ਹਾਂ, ਠੀਕ ਹੈ। ਜਿਵੇਂ ਤੁਹਾਡਾ ਪਹਿਲਾਂ ਵੀ ਸਵਾਲ ਸੀਗਾ ਕਿ ਘੁਬਾਇਆ ਸਾਹਿਬ ਨੂੰ ਟਿਕਟ ਵੀ ਲੇਟ ਮਿਲੀ ਹੈ ਨਾ, ਤਾਂ ਬਾਕੀ ਪਿੰਡਾਂ 'ਚ ਸਾਰੇ ਕਿਤੇ ਬਹੁਤ ਅੱਛਾ ਰਿਸਪੌਂਸ ਹੈ, ਸ਼ਹਿਰ ਦੇ ਵਿੱਚ ਵੀ ਬਹੁਤ ਅੱਛਾ ਰਿਸਪੌਂਸ ਹੈ। ਹਾਂ, ਪਿੰਡਾਂ ਦੀ ਗੱਲ ਕਰੀਏ, ਜੇ ਸਾਨੂੰ ਲੱਗਦਾ ਵੀ ਹਾਂ ਅਸੀਂ ਇੱਥੇ ਹੋਰ ਮਿਹਨਤ ਕਰਨ ਦੀ ਲੋੜ ਆ, ਕਰ ਰਹੇ ਹਾਂ, 2 ਦਿਨ ਰਹਿ ਗਏ, ਕਰਾਂਗੇ। ਬਾਕੀ ਅੱਗੇ 2027 ਵੀ ਆਉਣੀ ਹੈ, ਤਾਂ ਉਹ ਤੱਕ ਅਸੀਂ ਹੋਰ ਜ਼ਿਆਦਾ ਪਿੰਡ ਨੂੰ ਮਜ਼ਬੂਤ ਕਰ ਲਾਂਗੇ। ਤਾਂ ਡੈਫੀਨੇਟਲੀ ਜਿਵੇਂ ਤੁਸੀਂ ਕਿਹਾ ਵੀ ਇਹ ਕਾਂਗਰਸ ਦਾ ਪਿੰਡ ਸੀ, ਕਾਂਗਰਸ ਦੀਆਂ ਵੋਟਾਂ ਸੀ, ਤਾਂ ਤੁਸੀਂ ਦੇਖ ਲਿਓ 2027 ਤੱਕ ਇਹ ਪੂਰਾ ਕਾਂਗਰਸੀ ਪਿੰਡ ਅਸੀਂ ਕਰ ਦੇਣਾ, ਇੰਨੀ ਮਿਹਨਤ ਕਰਾਂਗੇ।
ਕਿਹੜੇ ਉਹ ਟਕਸਾਲੀ ਪਰਿਵਾਰ ਆ ਜਿਹੜੇ ਪਹਿਲਾਂ ਕਿ ਕੁਝ ਸਮਾਂ ਲਈ ਰੁੱਸੇ ਨਜ਼ਰ ਆ ਰਹੇ ਸੀ ਤੇ ਉਹ ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ?
ਮੇਰੇ ਬਾਈ ਜੀ ਸਾਰੇ ਬੈਠੇ ਆ, ਬਾਈ ਵੀਰ ਸਿੰਘ ਜੀ ਬੈਠੇ ਆ ਜਿਹੜੇ ਰਿਟਾਇਰਡ ਜੇਈ ਨੇ, ਬਾਈ ਨਿਰਮਲ ਜੀ ਬੈਠੇ ਆ, ਆਪਣੇ ਜਗਸੀਰ ਸਿੰਘ ਜੀ ਹੈ, ਸੋਹਣ ਸਿੰਘ ਜੀ ਹੈ, ਬਾਈ ਮੇਜਰ ਸਿੰਘ ਜੀ ਗਰੇਵਾਲ ਹੈ, ਨਿਰਮਲ ਸਿੰਘ ਜੀ, ਕੁਲਵੀਰ ਜੀ, ਗੁਲਸ਼ਨ ਜੀ, ਸਾਰੇ ਹੀ ਬੈਠੇ ਨੇ। ਸੋ ਤਕਰੀਬਨ ਸਾਰੇ ਆਪਣੇ ਭਰਾ ਦੁਆਰਾ ਜੁੜ ਚੁੱਕੇ ਹੈ। ਠੀਕ ਹੈ, ਉਦੋਂ ਵੇਵ ਸੀਗੀ, ਕੁਛ ਨਿਰਾਸ਼ਾ ਵੀ ਹੁੰਦੀ ਹੈ, ਤਾਂ ਜਾਇਜ਼ ਹੈ। ਜਦੋਂ ਸਾਨੂੰ ਕਿਤੋਂ ਨਹੀਂ ਕੁਛ ਪ੍ਰਾਪਤੀ ਹੁੰਦੀ ਹੈ, ਕੰਮ ਨਹੀਂ ਹੁੰਦੇ, ਨਿਰਾਸ਼ਾ ਵੀ ਹੁੰਦੀ ਹੈ, ਪਰ ਅੱਜ ਉਹ ਸਾਰੇ ਜੁੜ ਚੁੱਕੇ ਹੈ, ਤਨੋਂ ਮਨੋਂ ਧਨੋਂ ਇਹ ਕੰਮ ਕਰ ਰਹੇ ਆ। ਖੁਦ ਇਹ ਬਾਈ ਜੀ ਸਾਰੇ ਜਾ ਕੇ ਆਏ ਆ, ਡੋਰ ਟੂ ਡੋਰ ਕਰਕੇ ਆਏ ਆ, ਗਰੰਟੀ ਕਾਰਡ ਘਰੋਂ ਘਰੀ ਕਾਂਗਰਸ ਦਾ ਜਿਹੜਾ ਹੈਗਾ ਉਹ ਪਹੁੰਚਾ ਕੇ ਆਏ ਆ। ਸੋ ਪੂਰੀ ਮਿਹਨਤ ਕਰ ਰਹੇ।
ਜੇਕਰ ਤੁਸੀਂ ਗਰੰਟੀ ਕਾਰਡ ਤੇ ਆ ਗਏ ਜੀ, ਜਿਵੇਂ ਹੁਣ ਕਾਂਗਰਸ ਦਾ ਵੀ ਗਰੰਟੀ ਕਾਰਡ ਹੈ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਦੀ ਵੀ ਆਪਾਂ ਗੱਲ ਕਰ ਚੁੱਕੇ, ਕਿੰਨਾ ਕੁ ਫਰਕ ਹੋਊਗਾ ਜੀ? ਕਿਉਂਕਿ ਉਹਨਾਂ ਨੇ ਵੀ ਕਾਫੀ ਗਰੰਟੀਆਂ ਕੀਤੀਆਂ ਸੀ, ਲੋਕ ਉਹਨਾਂ ਨੂੰ ਤਰਸੀ ਜਾਂਦੇ।
ਹਾਂਜੀ, ਫਰਕ ਜ਼ਰੂਰ ਹੈ ਡੈਫੀਨੇਟਲੀ, ਕਿਉਂਕਿ ਅਸੀਂ ਉਹਨਾਂ ਵਾਂਗੂ ਵਾਅਦੇ ਨਹੀਂ ਕਰਦੇ। ਮੈਂ ਜੇ ਗੱਲ ਕਰੂੰਗੀ, ਜਿਵੇਂ ਇਹਨਾਂ ਨੇ ਲੇਡੀਜ਼ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਕਾਂਗਰਸ
1100 ਕਹਤਾ, ਸੀਐਮ ਸਾਹਿਬ ਕਹਿੰਦੇ 1100 ਦੇਵਾਂਗੇ।
ਦੇਖੋ, ਹੁਣ ਤਾਂ ਕੁਛ ਹੀ ਕਹੀ ਜਾਣ ਲੋਕੀ, ਹੁਣ ਯਕੀਨ ਨਹੀਂ ਕਰਨਗੇ ਉਹਨਾਂ ਤੇ। ਕਾਂਗਰਸ ਨੇ ਕਿਹਾ ਕਿ ਹਰ ਇੱਕ ਪਰਿਵਾਰ ਦੀ ਇੱਕ ਔਰਤ ਨੂੰ 1 ਲੱਖ ਰੁਪਇਆ ਸਾਲਾਨਾ ਦੇਣਾ ਹੈ।
ਬਹੁਤ ਵੱਡਾ ਜੀ।
ਹਾਂ, ਪਰ ਇਹ ਤੁਸੀਂ ਕਹਿੰਦੇ ਸੀ ਨਾ ਵੀ ਇਹ ਗਰੰਟੀਆਂ ਨਾ ਰਹਿ ਜਾਣ, ਇਹ ਕਾਂਗਰਸ ਦੀ ਸਰਕਾਰ ਤੇਲੰਗਾਨਾ ਤੇ ਕਰਨਾਟਕਾ 'ਚ ਆ ਚੁੱਕੀ ਹੈ, ਉੱਥੇ ਮਿਲ ਰਿਹਾ ਔਰਤਾਂ ਨੂੰ। ਤਾਂ ਕਰਕੇ ਕਹਿੰਦੇ ਵੀ ਇਹ ਇਕੱਲੇ ਵਾਅਦੇ ਜਾਂ ਗਰੰਟੀਆਂ ਨਹੀਂ, ਇਹ ਉਹ ਕੰਮ ਹੈ ਜਿਹੜੇ ਹੋ ਚੁੱਕੇ ਜਿੱਥੇ ਜਿੱਥੇ ਸਾਡੀ ਸਰਕਾਰ ਹੈ। ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ ਕਰੀਏ, ਇਹਨਾਂ ਨੇ ਵੀ ਕਿਹਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਨਹੀਂ ਕੀਤੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਗਵਰਨਮੈਂਟ ਆਈ, ਤੁਹਾਨੂੰ ਵੀ ਪਤਾ ਹੈ ਕਿ ਉੱਥੇ ਪਹਿਲੇ ਸੈਸ਼ਨ ਦੇ ਵਿੱਚ ਹੀ ਉਹਨਾਂ ਨੇ ਪੁਰਾਣੀ ਪੈਨਸ਼ਨ ਬਹਾਲੀ ਕੀਤੀ ਹੈ। ਸੋ ਇਹਨਾਂ ਵਾਂਗੂ, ਇਹਨਾਂ ਪਾਰਟੀਆਂ ਵਾਂਗੂ ਅਸੀਂ ਇਕੱਲੀਆਂ ਗਰੰਟੀਆਂ ਜਾਂ ਵਾਅਦੇ ਨਹੀਂ ਕਰਦੇ, ਜੋ ਕਹਿੰਦੇ ਉਹ ਕਰਕੇ ਵੀ ਦਿਖਾਉਣੇ ਆ।
ਇਸ ਤੋਂ ਜੇ ਪਹਿਲਾਂ ਵੀ ਗੱਲ ਕਰੀਏ, ਸਭ ਤੋਂ ਵੱਡਾ ਮੁੱਦਾ ਹੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਸੀਗਾ। ਪਿਛਲੀ ਵਾਰੀ ਤੁਹਾਡੀ ਪਾਰਟੀ ਦੀ ਜਿਹੜੀ ਸਰਕਾਰ, ਉਦੋਂ ਚਾਹੇ ਤੁਸੀਂ ਹਿੱਸਾ ਨਹੀਂ ਸੀਗੇ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਸੀਗੀ ਵੀ ਇੱਕ ਜਿਹੜਾ ਮਹੀਨੇ ਦਾ ਸਮਾਂ ਵੀ ਮੰਗਿਆ ਸੀ, ਪਰ ਉਹ ਨਹੀਂ ਉਹ ਕਰ ਪਾਏ ਖਤਮ ਨਸ਼ੇ ਨੂੰ। ਤੇ ਇਹ ਸਰਕਾਰ ਨੇ ਵੀ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ। ਨਸ਼ਾ ਅੱਜ ਵੀ ਪਿੰਡਾਂ ਦੇ ਵਿੱਚ ਜਾਈਦਾ, ਲੋਕ ਕਹਿੰਦੇ ਵੀ ਪਹਿਲਾਂ ਨਾਲੋਂ ਵੀ ਵੱਧ ਗਿਆ। ਜੇਕਰ ਤੁਹਾਡੀ ਸਰਕਾਰ ਉੱਪਰ ਬਣ ਜਾਂਦੀ, ਸੈਂਟਰ ਦੇ ਵਿੱਚ ਬਣਦੇ ਆ, ਕਿਸ ਤਰ੍ਹਾਂ ਦੇ ਜਿਹੜੇ ਹੱਲ ਹੋਣਗੇ?
ਦੇਖੋ, ਬਿਲਕੁਲ ਹੱਲ ਹੋਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਤਾਂ ਬਿਲਕੁਲ ਸਾਡੇ ਨਸ਼ੇ ਦੇ ਵਿੱਚ ਗਰਕ ਹੀ ਹੋ ਰਹੀ ਹੈ ਨਾ। ਮਤਲਬ ਛੇਵਾਂ ਦਰਿਆ ਇੱਥੇ ਨਸ਼ੇ ਦਾ ਵਹਿਣ ਲੱਗ ਗਿਆ। ਠੀਕ ਹੈ, ਜਦੋਂ ਪੁਰਾਣੀ ਗਵਰਨਮੈਂਟ ਸੀ, ਜਿੰਨਾ ਕੁ ਉਹਨਾਂ ਤੋਂ ਕੰਮ ਹੋਇਆ ਕੀਤਾ ਕੈਪਟਨ ਸਾਹਿਬ ਵੇਲੇ, ਪਰ ਠੀਕ ਹੈ, ਅਗਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਤੁਸੀਂ ਆਪ ਦੇਖੋ ਵੀ ਅੱਜ ਉਹ ਖੁਦ ਵੀ ਕਿੱਥੇ ਨੇ। ਤਾਂ ਠੀਕ ਹੈ, ਅਗਰ ਅਸੀਂ ਗੁਰੂ ਮਹਾਰਾਜ ਦੀ ਓਟ ਲੈਂਦੇ ਹਾਂ ਤਾਂ ਸਾਨੂੰ ਲੋਕਾਂ ਨੂੰ ਯਕੀਨ ਵੀ ਦਿਵਾਉਣਾ ਪੈਂਦਾ ਭਈ ਅਸੀਂ ਕੰਮ ਕਰਾਂਗੇ। ਹੁਣ ਜੇ ਗੱਲ ਅਸੀਂ ਕਰੀਏ ਆਮ ਆਦਮੀ ਪਾਰਟੀ ਦੀ, ਅਸੀਂ ਖੁਦ ਜੋ ਪਿੰਡਾਂ 'ਚ ਪ੍ਰਚਾਰ ਕਰਦੇ ਆਉਂਦੇ ਹਾਂ ਨਾ, ਤਾਂ ਲੋਕ ਸਾਨੂੰ ਕਹਿੰਦੇ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਹੋ ਗਿਆ, ਈਵਨ 10 ਗੁਣਾ ਜ਼ਿਆਦਾ ਵੱਧ ਗਿਆ ਕਹਿੰਦੇ ਨਸ਼ਾ, ਤੇ ਵੀ ਕੋਈ ਕੰਟਰੋਲ ਨਹੀਂ ਹੋਇਆ। ਇਹ ਲੋਕਾਂ ਦੀ ਜਵਾਨੀ ਹੈ। ਤਾਂ ਪੂਰਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਗਰ ਕਾਂਗਰਸ ਪਾਰਟੀ ਦੀ ਜਿਹੜੀ ਕਿ ਡੈਫੀਨੇਟਲੀ ਆ ਵੀ ਰਹੀ ਹੈ, ਸੈਂਟਰ 'ਚ ਬਣ ਰਹੀ ਹੈ, ਸਰਕਾਰ ਆਉਂਦੀ ਹੈ, ਤਾਂ ਪੂਰਾ ਕੰਟਰੋਲ ਕੀਤਾ ਜਾਊਗਾ। ਜਿਹੜੇ ਵੀ ਬੰਦੇ ਜ਼ਿੰਮੇਵਾਰ ਨੇ ਉਹਨਾਂ ਨੂੰ ਪਕੜਿਆ ਜਾਊਗਾ, ਤਾਂ ਕਿ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ।
ਸੁਖਬੀਰ ਸਿੰਘ ਬਾਦਲ ਜੀ ਨੇ ਵੀ ਜਿਹੜਾ ਬਿਆਨ ਦਿੱਤਾ ਨਸ਼ਾ ਸੌਦਾਗਰਾਂ ਨੂੰ ਜਿਹੜਾ ਫਾਂਸੀ ਦੀ ਸਜ਼ਾ ਹੋਊਗੀ ਜੇ ਸਾਡੀ ਸਰਕਾਰ ਹੁੰਦੀ।
ਦੇਖੋ, ਉਹ ਤਾਂ ਉਹਨਾਂ ਦੀ ਸਰਕਾਰ ਤਾਂ ਪਹਿਲਾਂ ਵੀ ਰਹੀ ਹੈ, ਫਿਰ ਉਦੋਂ ਕਿਉਂ ਨਹੀਂ ਕੀਤਾ? ਸਗੋਂ ਦੀ ਉਹਨਾਂ ਦੇ ਟਾਈਮ 'ਤੇ ਤਾਂ ਜ਼ਿਆਦਾ ਵਧਿਆ, ਪਹਿਲਾਂ ਤਾਂ ਸਾਡੇ ਨਸ਼ਾ ਹੈ ਹੀ ਨਹੀਂ ਸੀ।
ਆ ਪਿਛਲੇ 10-15 ਸਾਲਾਂ, 15 ਕੁ ਸਾਲਾਂ ਤੋਂ ਹੀ ਵਧਿਆ ਹੈਗਾ। ਪਹਿਲਾਂ ਤਾਂ ਇੰਨਾ ਨਸ਼ਾ ਹੈ ਹੀ ਨਹੀਂ ਸੀ। ਹੁਣ ਬਜ਼ੁਰਗ ਬੈਠੇ ਆ ਪੁਰਾਣੇ, ਇਹਨਾਂ ਨੂੰ ਪੁੱਛ ਲਓ ਕਿਹੜਾ ਇੱਥੇ ਨਸ਼ਾ ਸੀਗਾ। ਸੋ ਉਹਨਾਂ ਦੀ ਗਵਰਨਮੈਂਟ ਵੇਲੇ ਤਾਂ ਵਧਿਆ, ਤਾਂ ਉਦੋਂ ਕਿਉਂ ਨਹੀਂ ਕੀਤਾ? ਉਦੋਂ ਉਹਨਾਂ ਦੇ ਹੱਥ 'ਚ ਮੌਕਾ ਸੀ, ਲੋਕਾਂ ਨੇ ਮੌਕਾ ਦਿੱਤਾ ਸੀ, ਉਦੋਂ ਕਰਨਾ ਚਾਹੀਦਾ ਸੀ। ਸੋ ਇਹ ਤਾਂ ਸਿਰਫ ਗੱਲਾਂ ਹੀ ਹੁੰਦੀਆਂ ਜੀ।
ਹੁਣ ਗਿਣਤੀ ਦੇ 2 ਕੁ ਦਿਨ ਹੀ ਰਹਿ ਗਏ ਜੀ ਵੋਟ, ਜਿਹੜਾ ਲੋਕਾਂ ਨੇ ਆਪਣਾ ਜਿਹੜਾ ਮਤਦਾਨ ਆ ਉਹ ਕਰਨਾ, ਕੀ ਵੋਟਰਾਂ ਨੂੰ ਕੀ ਅਪੀਲ ਆ ਜਾਂ ਕੀ ਮੈਸੇਜ ਹੈ?
ਮੈਂ ਤੁਹਾਡੇ ਚੈਨਲ Daily Report ਦੇ ਜ਼ਰੀਏ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੀ ਦੇਖ ਚੁੱਕੇ ਹਾਂ ਤੇ ਬੀਜੇਪੀ ਨੂੰ ਤਾਂ ਅਸੀਂ 10 ਸਾਲਾਂ ਤੋਂ ਦੇਖ ਰਹੇ ਹਾਂ। ਮਹਿੰਗਾਈ ਦੀ ਦਰ ਕਿੱਥੋਂ ਤੋਂ ਕਿੱਥੇ ਵੱਧ ਗਈ, ਗੁੰਡਾਗਰਦੀ ਵੱਧ ਗਈ, ਪੱਖਪਾਤ ਵਧਿਆ। ਸੋ ਅਗਰ ਅਸੀਂ ਚਾਹੁੰਦੇ ਹਾਂ, ਕਿਉਂਕਿ ਮੋਦੀ ਸਾਹਿਬ ਦਾ ਇੱਕੋ ਹੀ ਟੀਚਾ ਹੈ ਕਿ ਸੰਵਿਧਾਨ ਨੂੰ ਖਤਮ ਕੀਤਾ ਜਾਵੇ। ਕਿਸਾਨਾਂ ਨੂੰ ਵੀ ਦੇਖੋ, ਪੰਜਾਬ ਦੇ ਕਿਸਾਨਾਂ ਨੂੰ ਕਿੰਨਾ ਪਰੇਸ਼ਾਨ ਕੀਤਾ। ਸੋ ਉਹਨਾਂ ਦਾ ਇੱਕੋ ਹੀ ਟੀਚਾ, ਸੰਵਿਧਾਨ ਨੂੰ ਖਤਮ ਕਰੋ। ਜੇ ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣਾ ਹੈ, ਜੇ ਅਸੀਂ ਆਪਣੇ ਦੇਸ਼ ਨੂੰ ਬਚਾਉਣਾ ਹੈ, ਤਾਂ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਕਾਂਗਰਸ ਪਾਰਟੀ ਨੂੰ ਅਸੀਂ ਵੋਟਾਂ ਪਾਈਏ, ਕਿਉਂਕਿ ਉੱਪਰ ਸਿਰਫ ਦੋ ਹੀ ਪਾਰਟੀਆਂ, ਤਕੜੀਆਂ ਪਾਰਟੀਆਂ, ਬੀਜੇਪੀ ਤੇ ਕਾਂਗਰਸ। ਅਕਾਲੀ ਦਲ ਨੂੰ ਵੋਟ ਪਾਵਾਂਗੇ ਤਾਂ ਉਹ ਬੀਜੇਪੀ ਨੂੰ ਜਾਊਗੀ, ਇਹਦਾ ਮਤਲਬ ਅਸੀਂ ਆਪਣੀ ਵੋਟ ਖਰਾਬ ਕਰ ਰਹੇ ਹਾਂ। ਦੂਸਰੀ ਆ ਗਈ ਆਮ ਆਦਮੀ ਪਾਰਟੀ, ਉਹਨਾਂ ਦੇ ਕੰਮ ਤੁਸੀਂ 2.5 ਸਾਲਾਂ ਤੋਂ ਦੇਖ ਹੀ ਲਏ ਕਿ ਕਿਹੋ ਜਿਹਾ ਕੰਮ ਕੀਤਾ, ਲੋਕ ਪੂਰੇ ਨਿਰਾਸ਼ ਬੈਠੇ ਨੇ। ਤਾਂ ਇੱਕੋ ਇੱਕ ਵਿਕਲਪ ਹੈ ਕਾਂਗਰਸ ਪਾਰਟੀ, ਤੇ ਕਾਂਗਰਸ ਪਾਰਟੀ ਨੂੰ ਆਪਾਂ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਅਸੀਂ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਜਿਤਾਈਏ, ਤਾਂ ਕਿ ਸੈਂਟਰ ਦੇ ਵਿੱਚ ਜਾ ਕੇ, ਲੋਕ ਸਭਾ 'ਚ ਜਾ ਕੇ ਉਹ ਵੱਧ ਤੋਂ ਵੱਧ ਮੁੱਦੇ ਉਹ ਲੋਕ ਸਭਾ ਦੇ ਵਿੱਚ, ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਚੱਕ ਸਕਣ।
ਮਿਹਰਬਾਨੀ, ਧੰਨਵਾਦ ਜੀ।
Thank you.